ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ, ਜੋ ਵੀ ਤੁਹਾਨੂੰ ਪਸੰਦ ਹੈ। ਇਹਦੇ ਵਿੱਚ ਨਿਊ ਫੈਬਰਿਕ ਹੈ, ਨਿਊ ਕਲੈਕਸ਼ਨ ਹੈ, ਨਿਊ ਪ੍ਰਿੰਟ ਨੇ ਜੀ, ਬਹੁਤ ਸੋਹਣੇ। ਤੇ ਬਾਕੀ ਤੁਹਾਨੂੰ ਜੋ ਵੀ ਪਸੰਦ ਹੋਊਗਾ ਜੀ, ਜਲਦੀ ਜਲਦੀ ਤੁਸੀਂ ਸੂਟ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਲਿਓ। ਪਲੀਜ਼ ਰਿਕਵੈਸਟ ਹੈ ਜੀ, ਮੈਂ ਤੁਹਾਨੂੰ ਹੋ ਸਕਦਾ ਵੀ ਦੋ ਵਜੇ ਤੋਂ ਬਾਅਦ ਰਿਪਲਾਈ ਦੇਵਾਂ, ਤੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਮਰਗਤ ਹੋ ਗਈ, ਅਸੀਂ ਨੇ ਉੱਥੇ ਸੰਸਕਾਰ ਤੇ ਜਾਣਾ, ਇਸ ਲਈ ਮੈਂ ਵੀਡੀਓ ਜਲਦੀ ਜਲਦੀ ਐ ਬਣਾ ਰਹੀ ਹਾਂ। ਮੈਂ ਕੱਲ੍ਹ ਲਾਈਵ ਦੇ ਵਿੱਚ ਬੋਲਿਆ ਸੀ ਵੀ ਮੇਰੀ ਵੀਡੀਓ ਅੱਠ ਤੋਂ ਨੌਂ ਦੇ ਵਿੱਚ ਵਿੱਚ ਆਊਗੀ। ਮੈਂ ਕਿਹਾ ਭੈਣਾਂ ਫਿਰ ਵੇਟ ਕਰਨਗੀਆਂ, ਇਸ ਕਰਕੇ ਮੈਂ ਵੀਡੀਓ ਅਪਲੋਡ ਕਰ ਦੂੰਗੀ। ਤੁਸੀਂ ਨੇ ਜੋ ਵੀ ਸੂਟ ਲੈਣਾ ਹੈ ਜੀ, ਰੇਟ ਮੈਂ ਨਾਲ ਨਾਲ ਦੱਸੂੰਗੀ, ਬਸ ਤੁਸੀਂ ਆਪਣਾ ਸੂਟ ਬੁੱਕ ਕਰ ਦਿਓ ਤੇ ਵੀ ਸਾਡੇ ਨਾਲ ਸਾਡਾ ਇਹ ਸੂਟ ਰੱਖ ਦਿਓ, ਰੱਖ ਦਿਓ, ਬਸ ਮੈਸੇਜ ਹੀ ਕਰਕੇ ਤੁਸੀਂ ਦੱਸ ਦਿਓ। ਕੋਈ ਗੱਲ ਨਹੀਂ, ਮੈਂ ਆ ਕੇ ਤੁਹਾਡੇ ਨਾਲ ਗੱਲ ਕਰ ਲੂੰਗੀ, ਜੇ ਤੁਸੀਂ ਮੈਸੇਜ ਦੇਖ ਕੇ ਮੈਨੂੰ ਰਿਪਲਾਈ ਦੇ ਦਿਓ ਜੀ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਆਪਣਾ ਆਰ ਕੇ ਬੁਟੀਕ ਚੈਨਲ ਹੈ ਜੀ, ਉਹਨੂੰ ਤੁਸੀਂ ਸਬਸਕ੍ਰਾਈਬ ਕਰੋ ਤੇ ਸੂਟਾਂ ਦੀ ਵੀਡੀਓ ਅਪਲੋਡ ਹੁੰਦੀ ਹੈ ਜੀ ਸਵੇਰੇ। ਤੇ ਰਾਜਵਿੰਦਰ ਬਲੌਗ ਹੈ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਜੀ, ਉਹ ਆਪਾਂ ਬਲੌਗ ਕਰਦੇ ਹਾਂ ਜੀ ਸ਼ਾਮ ਨੂੰ। ਤੇ ਇਸ ਕਰਕੇ ਪਲੀਜ਼ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਹੁਣ ਆਪਾਂ new new print, new new fabric ਲੈ ਕੇ ਆ ਰਹੇ ਹਾਂ ਭੈਣਾਂ ਦੇ ਲਈ ਅੱਗੇ ਮੈਰਿਜਾਂ ਵਾਸਤੇ, ਹੈ ਨਾ। ਇਕੱਲਾ ਜ਼ਰੂਰੀ ਨਹੀਂ ਹੁੰਦਾ ਵੀ ਵਰਕ ਵਾਲੇ ਸੂਟ ਹੀ ਰੈਡੀ ਕਰੀਏ, ਪ੍ਰਿੰਟ ਸੂਟਾਂ ਦੇ ਵਿੱਚ ਵੀ ਬਹੁਤ ਵਧੀਆ ਹਾਈ ਕੁਆਲਿਟੀ ਦੇ ਬਹੁਤ ਵਧੀਆ ਬ੍ਰਾਂਡ ਦੇ ਸੂਟ ਆਏ ਹੋਏ ਨੇ, ਜੋ ਵੀ ਤੁਹਾਨੂੰ ਪਸੰਦ ਹੈ ਜੀ ਤੁਸੀਂ ਲੈ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ। ਇਹ ਸੂਟ ਹੈਗਾ ਆਪਣਾ ਗ੍ਰੀਨ ਕਲਰ ਦਾ, ਇਹ ਨਾ ਕਰਸ ਚਨੂਨ ਦੇ ਵਿੱਚ ਆ ਗਿਆ ਜੀ, ਟਿਸ਼ੂ ਦੇ ਵਿੱਚ ਫੈਬਰਿਕ ਹੈ ਜਿਹੜੀ ਕਰਸ ਆ ਗਈ ਜੀ, ਤੇ ਟਿਸ਼ੂ ਦੇ ਵਿੱਚ ਤੁਹਾਨੂੰ ਇਹਦੀ ਸ਼ਾਈਨਿੰਗ ਮਿਲੂਗੀ। ਦੇਖੋ, ਬਹੁਤ ਵਧੀਆ ਪਿਆਰਾ ਕਲਰ ਹੈ। ਇਹਦੇ ਨਾਲ ਆਪਾਂ ਨੇ ਟਿਸ਼ੂ ਦੀ ਹੀ ਰੱਖੀ ਹੈ ਜੀ ਸਲਵਾਰ, ਪਲੇਨ ਸਲਵਾਰ। ਜੇ ਤੁਸੀਂ ਆਲ ਓਵਰ ਲਾਉਂਗੇ ਜੀ ਤਾਂ ਤੁਹਾਨੂੰ ਆਲ ਓਵਰ ਇਹ ਥੋੜਾ ਜਿਹਾ ਜ਼ਿਆਦਾ ਰੇਟ ਪੈ ਜਾਊਗਾ। ਜੇ ਤੁਸੀਂ ਇਹਨੂੰ ਮੈਚਿੰਗ ਲਾਉਂਗੇ, ਮੈਚਿੰਗ ਤੁਹਾਨੂੰ ਪਊਗਾ ਜੀ ਇਹ ਅਠਾਰਾਂ ਸੌ ਰੁਪਏ ਦੇ ਵਿੱਚ, ਆਲ ਓਵਰ ਤੁਹਾਨੂੰ ਪਊਗਾ ਜੀ ਇਹ ਬਾਈ ਸੌ ਰੁਪਏ ਦੇ ਵਿੱਚ। ਬਾਕੀ ਤੁਹਾਡੀ ਚੁਆਇਸ ਹੈ। ਜਿਹੜੀ ਫੈਬਰਿਕ ਸਲਵਾਰ ਦੀ ਰਹੂਗੀ ਜੀ ਟਿਸ਼ੂ ਦੇ ਵਿੱਚ ਰਹੂਗੀ, ਤੇ ਸ਼ਰਟ ਦੀ ਫੈਬਰਿਕ ਰਹੂ ਜੀ ਕਰਸ ਟਿਸ਼ੂ ਦੇ ਵਿੱਚ। ਦੇਖੋ, ਬਹੁਤ ਸੋਹਣੀ ਕਰਸ ਹੈ ਜਿਹੜੀ ਸ਼ਾਈਨਿੰਗ ਵਾਲੀ ਹੈ, ਬਹੁਤ ਵਧੀਆ। ਇਹਦੇ ਵਿੱਚ ਇੱਕ ਕਲਰ ਹੈਗਾ ਜੀ ਮਸਟਰਡ ਕਲਰ, ਪ੍ਰਿੰਟ ਸੇਮ ਰਹੂਗਾ, ਕਲਰ ਬਦਲ ਗਈ ਜੀ। ਹੁਣ ਉਹ ਚੀਜ਼ਾਂ ਹਨਾ ਖਤਮ ਹੋ ਗਈਆਂ ਵੀ ਹਰੇਕ ਚੀਜ਼ ਨਾਲ ਕਰੇਪ ਦੀ ਸਲਵਾਰ ਹੋਵੇ। ਦੇਖੋ ਜੀ, ਇੱਕ ਕਲਰ ਇਹ ਵਾਲਾ ਮਸਟਰਡ ਕਲਰ, ਬਹੁਤ ਪਿਆਰਾ ਕਲਰ ਹੈ। ਇਹਦੇ ਨਾਲ ਵੀ ਸੇਮ ਫੈਬਰਿਕ ਦੀ ਸ਼ਰਟ ਹੈ ਜੀ ਤੇ ਸੇਮ ਸਲਵਾਰ ਰਹੂਗੀ। ਦੇਖੋ, ਬਹੁਤ ਪਿਆਰੇ ਕਲਰ ਨੇ, ਥੋੜੇ ਜਿਹੇ ਹਨਾ ਸਰਦਾਰੀ ਜੀ ਲੁੱਕ ਦੇ ਕਲਰ ਨੇ। ਇਸ ਤੋਂ ਬਾਅਦ ਆ ਗਈ ਜੀ ਮੈਚਿੰਗ, ਇਹ ਵੀ ਤੁਹਾਨੂੰ ਟਿਸ਼ੂ ਸਿਮਰ ਦੇ ਵਿੱਚ ਹੀ ਮਿਲਣਗੇ। ਦੇਖੋ ਜੀ, ਇਸ ਤਰ੍ਹਾਂ ਦੇ। ਇਹ ਮੇਰੀਆਂ ਭੈਣਾਂ ਕਿਵੇਂ ਮਰਜ਼ੀ ਇਹਨਾਂ ਨੂੰ ਸੂਟਾਂ ਨੂੰ ਰੈਡੀ ਕਰਕੇ ਪਾ ਸਕਦੀਆਂ ਨੇ। ਦੇਖੋ ਜੀ, ਇਹ ਬਿਲਕੁਲ ਲਾਈਟ weight fabric ਹੈ। ਆਪਾਂ ਫੈਬਰਿਕ ਦੀ ਜ਼ਿੰਮੇਵਾਰੀ ਨਾਲ ਆਪਾਂ ਤੁਹਾਨੂੰ ਸੂਟ ਆ ਜਿਹੜਾ ਲੈ ਕੇ ਦੇਵਾਂਗੇ ਜੀ ਤੁਹਾਡੇ ਘਰ ਤੱਕ। ਫੈਬਰਿਕ ਹੈ ਜਿਹੜੀ ਬਹੁਤ ਵਧੀਆ ਮਿਲੂਗੀ। ਦੇਖੋ, ਇਸ ਟਿਸ਼ੂ ਸਿਮਰ ਦੇ ਵਿੱਚ ਸ਼ਰਟ ਰਹੂਗੀ ਜੀ, ਟਿਸ਼ੂ ਸਿਮਰ ਦੀ ਹੀ ਇਹਦੇ ਨਾਲ ਤੁਹਾਨੂੰ ਸਲਵਾਰ ਮਿਲੂਗੀ ਇਸ ਤਰ੍ਹਾਂ ਦੀ। ਦੇਖੋ ਜੀ, ਇਹਦੇ ਵਿੱਚ ਆਪਣੇ ਕੋਲੇ ਮੇਰਾ ਖਿਆਲ ਤਿੰਨ ਚਾਰ ਕਲਰ ਨੇ। ਇੱਕ ਕਲਰ ਹੋ ਗਿਆ ਜੀ ਮਜੈਂਟਾ, ਤੇ ਬਾਕੀ ਆਪਾਂ ਦਿਖਾਉਂਦੇ ਆ ਤੁਹਾਨੂੰ ਜੋ ਵੀ ਕਲਰ ਹੈਗੇ ਨੇ, ਤੇ ਉਹਨਾਂ ਦੇ ਵੀ ਤੁਹਾਨੂੰ ਕਲਰ ਪਸੰਦ ਆ ਜਾਣਗੇ। ਬਹੁਤ ਪਿਆਰੇ ਕਲਰ ਨੇ, ਮੈਨੂੰ ਤਾਂ ਬਹੁਤ ਪਿਆਰੇ, ਮੈਂ ਦੇਖ ਦੇਖ ਕੇ ਸੋਹਣੇ ਸੋਹਣੇ ਕਲਰ ਲੈ ਕੇ ਆਈ ਹਾਂ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਤੁਹਾਨੂੰ ਇੱਕੀ ਸੌ ਰੁਪਏ। ਇਹ ਮੈਚਿੰਗ ਸਲਵਾਰ ਹੈ ਨਾ, ਨਾਲ ਦੀ ਸੇਮ ਫੈਬਰਿਕ ਹੈ, ਤੇ ਇਹਦਾ ਇੱਕੀ ਸੌ ਪ੍ਰਾਈਜ਼ ਰਹੂਗਾ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਤੁਸੀਂ ਕਲਰ ਲਾਓਗੇ ਤਾਂ ਤੁਸੀਂ ਲੈ ਸਕਦੇ ਹੋ। ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਫਰੋਜ਼ੀ ਕਲਰ। ਦੇਖੋ ਜੀ, ਇਹ ਆ ਗਿਆ ਫਰੋਜ਼ੀ ਕਲਰ, ਇਹਦੇ ਵਿੱਚ ਸੇਮ ਸਲਵਾਰ ਰਹੂਗੀ ਜੀ, ਨਾਲ ਪ੍ਰਿੰਟ ਮੈਚਿੰਗ ਬਣੀ ਹੋਈ ਹੈ ਇਹਦੇ ਵਿੱਚ। ਦੇਖੋ, ਬਹੁਤ ਪਿਆਰੀ ਕਲੈਕਸ਼ਨ ਹੈ। ਹੁਣ ਅੱਗੇ ਹੈ ਨਾ ਵਿਆਹ ਪ੍ਰੋਗਰਾਮ ਆ ਰਹੇ ਨੇ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਹਰ ਇੱਕ ਵਿਆਹ ਦੇ ਵਿੱਚ ਸਾਰੇ ਵਰਕ ਵਾਲੇ ਸੂਟ ਹੀ ਪਾਈਏ। ਤੇ ਇਹਨਾਂ ਦਾ ਜਿਹੜੇ ਹੈਗੇ ਨੇ ਜੀ ਮੈਚਿੰਗ ਸੂਟ, ਇਹਨਾਂ ਦਾ ਪ੍ਰਾਈਜ਼ ਰਹੂਗਾ ਇੱਕੀ ਸੌ ਰੁਪਏ। ਤੇ ਇਸ ਤੋਂ ਬਾਅਦ ਆ ਗਈ ਜੀ ਮਹਿੰਦੀ ਕਲਰ। ਦੇਖੋ, ਸਕਿਨ ਦਾ ਕੰਬੀਨੇਸ਼ਨ ਸਾਰਿਆਂ 'ਚ ਹੀ ਹੈ। ਦੇਖੋ ਜੀ, ਇਹ ਹੈਗਾ ਇਹਦਾ ਮਹਿੰਦੀ ਕਲਰ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੂਸਰਾ ਕਲਰ ਹੈਗਾ, ਇਹ ਵੀ ਬਹੁਤ ਪਿਆਰਾ ਕਲਰ ਹੈ। ਦੇਖੋ ਜੀ, ਇਹ ਹੈਗਾ ਗ੍ਰੇ ਤੇ ਥੋੜਾ ਜਿਹਾ ਮਾਊਸ ਕਲਰ ਹੈਗਾ, ਤੇ ਸਕਿਨ ਦਾ ਇਹਦਾ ਕੰਬੀਨੇਸ਼ਨ ਬਣਿਆ ਹੋਇਆ ਜੀ। ਦੇਖੋ, ਇਹਦੇ ਨਾਲ ਵੀ ਆਪਾਂ ਨੇ ਸਿਮਰ ਦੀ ਹੀ ਰੱਖੀ ਹੈ ਜੀ ਸਲਵਾਰ। ਇਹਦੇ ਵਿੱਚ ਸਲਵਾਰ ਦੇ ਵਿੱਚ ਡਾਟਸ ਨਹੀਂ ਹੈਗੇ, ਇਸ ਕਰਕੇ ਇਹ ਸੂਟ ਦਾ ਪ੍ਰਾਈਸ ਥੋੜਾ ਜਿਹਾ ਘੱਟ ਜੂਗਾ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਉੱਨੀ ਸੌ ਰੁਪਏ। ਇਹ ਪਲੇਨ ਸਿਮਰ ਦੀ ਸਲਵਾਰ ਹੈ, ਉਹਨਾਂ ਨਾਲ ਹੈ ਨਾ ਮੈਚਿੰਗ ਡਾਟਸ ਵਾਲੀ ਹੈ। ਇਹ ਮੈਨੂੰ ਕੱਲੀ ਸ਼ਰਟ ਮਿਲੀ ਸੀ, ਇਹਦੇ ਨਾਲ ਮੈਂ ਸਲਵਾਰ ਮੈਚ ਕਰ ਲਈ ਜੀ। ਦੇਖੋ ਜੀ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਸੂਟ ਉਹਨਾਂ ਭੈਣਾਂ ਲਈ ਹੀ ਰੱਖਿਆ ਜਾਊਗਾ ਜੀ ਜਿਹੜੀਆਂ ਮੇਰੀਆਂ ਭੈਣਾਂ ਹਨਾ ਵੀ ਪੇਮੈਂਟ ਕਰ ਦੇਣਗੀਆਂ। ਇਹ ਨਹੀਂ ਹੋਊਗਾ ਵੀ ਤੁਸੀਂ ਕਹਿ ਕੇ ਜੀ ਫਿਰ ਦਸ ਦਸ ਦਿਨ ਬੋਲਦੇ ਨਹੀਂ ਹਨਾ, ਇਹ ਚੀਜ਼ਾਂ ਦਾ ਫਿਰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਬਾਕੀ ਹੁਣ ਵਿਆਹਾਂ ਦਾ ਸੀਜ਼ਨ ਆ ਗਿਆ ਜੀ, ਇੱਕ ਵਾਰ ਸੂਟ ਜਿਹੜੇ ਹਨਾ ਸੇਲ ਹੋ ਗਏ ਮੁੜ ਕੇ ਦੁਬਾਰਾ ਤੋਂ ਮਿਲਦੇ ਹੀ ਨਹੀਂ ਹੈਗੇ, ਤੇ ਤੁਸੀਂ ਫਿਰ ਉਹ ਭੈਣ ਮੇਰੀ ਹੋਰ ਕਿਤੋਂ ਲੈ ਲੈਂਦੀ ਹੈ, ਇੱਧਰੋਂ ਮੈਨੂੰ ਜਵਾਬ ਦੇਣਾ ਪੈਂਦਾ, ਐਵੇਂ ਹਨਾ ਕੰਮ ਠੀਕ ਨਹੀਂ ਰਹਿੰਦਾ। ਪਲੀਜ਼ ਤੁਸੀਂ ਨਾਲ ਦੀ ਨਾਲ ਪੇਮੈਂਟ ਕਰਕੇ ਸਕਰੀਨਸ਼ਾਟ ਸੈਂਡ ਕਰ ਦਿਆ ਕਰੋ ਜੀ। ਪ੍ਰਾਈਜ਼ ਨੇ ਜਿਹੜੇ ਵੀਡੀਓ ਦੇ ਵਿੱਚ ਦੱਸੇ ਹੁੰਦੇ ਨੇ ਆਪਣੇ, ਘੱਟ ਵੱਧ ਹਨਾ ਵੀ ਤੁਸੀਂ ਇਹ ਚੱਕਰ ਨਾ ਦੇਖਿਆ ਕਰੋ ਵੀ ਆਪਾਂ ਸੌ ਦੋ ਸੌ ਹੋਰ ਘਟਾ ਲਾਂਗੇ ਜੀ, ਇਹ ਦੁਕਾਨਾਂ ਵਾਲਾ ਕੰਮ ਤਾਂ ਹੈ ਨਹੀਂਗਾ ਹਨਾ। ਆਪਾਂ ਤਾਂ ਮੈਂ ਤਾਂ ਪਹਿਲਾਂ ਹੀ ਸਾਰਿਆਂ ਨੂੰ ਜਿਹੜੇ ਰੇਟ ਨੇ ਉਹ ਖਿੱਚ ਕੇ ਲਾਉਂਦੀ ਹਾਂ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਤੁਸੀਂ ਸੂਟ ਕਹੋਗੇ ਜੀ ਆਪਾਂ ਉਵੇਂ ਦਾ ਸੂਟ ਹੈ ਜਿਹੜਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਦੇਖੋ ਜੀ, ਬਹੁਤ ਪਿਆਰੇ ਕਲਰ ਨੇ, ਲਓ ਸਕਰੀਨਸ਼ਾਟ ਤੇ ਆਪਣੇ ਸੂਟ ਬੁੱਕ ਕਰੋ। ਕੋਈ ਵੀ ਕਲਰ ਇਹਦੇ ਵਿੱਚੋਂ ਛੱਡਣ ਵਾਲਾ ਨਹੀਂ ਹੈਗਾ, ਜਲਦੀ ਜਲਦੀ ਸਾਰੇ ਸੂਟ ਕਨਫਰਮ ਕਰ ਸਕਦੇ ਹੋ ਤੁਸੀਂ। ਜਿਹੜੇ ਪ੍ਰਿੰਟ ਸੂਟ ਨੇ ਉਹ ਵੀ ਬਹੁਤ ਸੋਹਣੇ ਨੇ। ਪਲੀਜ਼ ਰਿਕਵੈਸਟ ਹੈ ਜੀ, ਹਜੇ ਆਪਣੇ ਕੋਲ ਇਹ ਮੈਂ ਸਿੰਗਲ ਸਿੰਗਲ ਕਲਰ ਹੀ ਲੈ ਕੇ ਆਂਦਾ, ਤੇ ਤੁਸੀਂ ਮੈਨੂੰ ਜਲਦੀ ਤੋਂ ਜਲਦੀ ਕਨਫਰਮ ਕਰੋ। ਪਤਾ ਆਪਾਂ ਨੂੰ ਕਸਟਮਰ ਦੇ ਪਤਾ ਲੱਗ ਜਾਂਦਾ ਵੀ ਕਿਵੇਂ ਦੀ ਚੋਇਸ ਉਹਨਾਂ ਨੂੰ ਚਾਹੀਦੀ ਹੈ, ਫਿਰ ਆਪਾਂ ਇਸ ਦੇ ਦੁਬਾਰਾ ਤੋਂ ਹੋਰ ਰਿਪੀਟ ਡਿਜ਼ਾਈਨ ਮੰਗਾ ਲਾਂਗੇ ਜੀ ਇਹਦੇ। ਚਲੋ ਜੀ, ਮੈਨੂੰ ਚਲੋ ਲਓ ਸਕਰੀਨਸ਼ਾਟ ਤੇ ਤੁਸੀਂ WhatsApp ਤੇ ਮੈਸੇਜ ਕਰ ਦਿਓ, ਇਹ ਨਾ ਕਿਹੋ ਵੀ ਰਿਪਲਾਈ ਨਹੀਂ ਦਿੱਤਾ।
ਚਲੋ ਜੀ, ਮੈਂ ਤੁਹਾਨੂੰ ਛੇ ਸੱਤ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਪਸੰਦ ਆਏ ਹੋਣਗੇ। ਪਲੀਜ਼ ਨਿਊ ਜਿਹੀ ਚੀਜ਼ ਹੈ, ਜਲਦੀ ਜਲਦੀ ਆਰਡਰ ਕਨਫਰਮ ਕਰਕੇ ਤੁਸੀਂ ਆਪਣੇ ਸੂਟ ਲੈ ਸਕਦੇ ਹੋ ਜੀ। ਮਹੀਨੇ ਮਹੀਨੇ ਬਾਅਦ ਤੁਸੀਂ ਮੈਨੂੰ ਮੈਸੇਜ ਕਰਦੇ ਹੋ, ਇਹ ਸੂਟ ਮਿਲ ਜੂਗਾ, ਇਹ ਮਿਲ ਜੂਗਾ, ਇਹ ਨਹੀਂ ਹੋ ਸਕਦਾ। ਪਲੀਜ਼ ਰਿਕਵੈਸਟ ਹੈ, ਤੁਸੀਂ ਜਲਦੀ ਜਲਦੀ ਆਪਣੇ ਸੂਟ ਬੁੱਕ ਕਰੋ ਤੇ ਆਪਣੇ ਪੇਮੈਂਟ ਕਰਕੇ ਸਕਰੀਨਸ਼ਾਟ ਸੈਂਡ ਕਰ ਦਿਓ। ਇੱਕ ਮੈਂ ਭੈਣਾਂ ਨੂੰ ਰਿਕਵੈਸਟ ਕਰਦੀ ਹਾਂ ਜੀ, ਜਦੋਂ ਤੁਸੀਂ ਪੇਮੈਂਟ ਕਰਤੀ ਜੀ, ਮੈਨੂੰ ਨਾਲ ਦੀ ਨਾਲ ਐਡਰੈਸ ਸੈਂਡ ਕਰ ਦਿਆ ਕਰੋ, ਕਿਉਂ ਫਿਰ ਮੈਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਆਹ ਐਡਰੈਸ ਤੋਂ ਇੰਨੀ ਪੇਮੈਂਟ ਆਈ ਹੈ, ਆਹ ਸੂਟ ਲਈ ਆਈ ਹੈ। ਜਦੋਂ ਤੁਸੀਂ ਪੇਮੈਂਟ ਨਹੀਂ ਕਰਦੇ, ਐਦਾਂ ਹੀ ਪੇਮੈਂਟ ਕਰਕੇ ਛੱਡ ਦਿੰਦੇ ਹੋ, ਫਿਰ ਮੈਨੂੰ ਪਤਾ ਨਹੀਂ ਲੱਗਦਾ ਜੀ, ਫਿਰ ਆਪਣੀ ਕਨਫਿਊਜ਼ਨ ਹੋ ਜਾਂਦੀ ਹੈ। ਇਸ ਕਰਕੇ ਪਲੀਜ਼ ਰਿਕਵੈਸਟ ਹੈ, ਤੁਸੀਂ ਨਾਲ ਦੀ ਨਾਲ ਐਡਰੈਸ ਸੈਂਡ ਕਰ ਦਿਆ ਕਰੋ। ਐਡਰੈਸ ਪੂਰਾ ਸੌਰੀ ਐਡਰੈਸ ਪੂਰਾ ਹੋਵੇ ਜੀ, ਪਿੰਨ ਕੋਡ ਹੋਵੇ, ਆਪਣਾ ਨਾਮ, ਪਿੰਡ ਵਗੈਰਾ, ਡਿਸਟ੍ਰਿਕਟ ਸਾਰਾ, ਫੋਨ ਨੰਬਰ ਉਹ ਪਾਇਆ ਕਰੋ ਜੀ ਜਿਹੜਾ ਤੁਸੀਂ ਚੱਕ ਸਕਦੇ ਹੋ, ਹਨਾ। ਫਿਰ ਪਾਰਸਲ ਵਾਪਸ ਆ ਜਾਂਦੇ ਨੇ, ਫਿਰ ਸਾਨੂੰ ਦਿੱਕਤ ਆਉਂਦੀ ਹੈ ਇਹ ਚੀਜ਼ ਦੀ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।